ਕਿ ਆਪਣੀ ਗੱਲ ਨੂੰ ਛੁਪਾਉਣ ਦੇ ਲਈ ਪੰਜ ਸੱਤ ਉਦਾਹਰਨਾਂ ਦੇਣੀਆਂ ਪੈਂਦੀਆਂ। ਸਿਆਣਿਆਂ ਦੀਆਂ ਗੱਲਾਂ ਵਿੱਚ ਬੜੀਆਂ ਗੁੱਝੀਆਂ ਰਮਜ਼ਾਂ ਹੁੰਦੀਆਂ ਨੇ। ਮੈਂ ਕਈ ਵਾਰ ਤੁਹਾਨੂੰ ਇੱਕ ਬੇਨਤੀ ਕਰਦਾ ਹੁੰਦਾ ਹੈ ਕਿ ਜਿਹੜੀਆਂ ਗੱਲਾਂ ਸਿਆਣੇ ਕਹਿੰਦੇ ਨੇ ਨਾ, ਉਹਨਾਂ ਗੱਲਾਂ ਵਿੱਚ ਬੜੀ ਰਮਜ਼ ਹੁੰਦੀ ਹੈ। ਜਿਹਨੂੰ ਅਸੀਂ ਕਹਿੰਦੇ ਹਾਂ ਕਿ ਆਹ ਕਹਾਵਤ ਬਣੀ ਹੋਈ ਹੈ, ਇਸ ਤਰ੍ਹਾਂ ਦੀ ਕਹਾਵਤ ਬਣੀ, ਉਹ ਕਹਾਵਤਾਂ ਵੀ ਨੇ, ਉਹਨਾਂ ਵਿੱਚ ਗੁੱਝੀ ਰਮਜ਼ ਵੀ ਹੁੰਦੀ ਹੈ। ਸਿਆਣੇ ਗੱਲ ਕਹਿੰਦੇ ਨੇ ਕਿ ਇੱਕ ਝੂਠ ਨੂੰ ਛੁਪਾਉਣ ਦੇ ਲਈ ਕਈ ਝੂਠ ਬੋਲਣੇ ਪੈਂਦੇ ਨੇ। ਆਪਣੀ ਗੱਲ ਨੂੰ ਸਿੱਧ ਕਰਨ ਦੇ ਲਈ, ਝੂਠੀ ਗੱਲ ਨੂੰ ਸੱਚੀ ਬਣਾਉਣ ਦੇ ਲਈ ਬੰਦਾ ਕਈ ਝੂਠ ਬੋਲ ਜਾਂਦਾ ਹੈ ਵਿਚਾਰਾ, ਕਿ ਮੇਰੀ ਗੱਲ ਸਿੱਧ ਹੋ ਜਾਵੇ, ਮੈਂ ਸੱਚਾ ਬਣ ਜਾਵਾਂ। ਉਹ ਹੁੰਦਾ ਝੂਠਾ ਹੈ। ਉਹ ਝੂਠਾ ਬੰਦਾ ਸੱਚ ਸਾਬਤ ਕਰਨ ਦੇ ਲਈ ਕਿ ਮੈਂ ਸੱਚਾ ਹਾਂ, ਮੈਨੂੰ ਲੋਕ ਸੱਚਾ ਸਮਝਣ, ਕਈ ਝੂਠ ਬੋਲਦਾ ਹੈ। ਇਸ ਕਰਕੇ ਸਿਆਣੇ ਕਹਿੰਦੇ ਨੇ ਕਿ ਇੱਕ ਝੂਠ ਨੂੰ ਛੁਪਾਉਣ ਦੇ ਲਈ 100 ਝੂਠ ਬੋਲਣਾ ਪੈਂਦਾ ਹੈ। ਭਾਵ ਜੇ ਤੁਹਾਡੇ ਕੋਲ ਇੱਕ ਝੂਠ ਬੋਲਿਆ ਗਿਆ, ਉਹਨੂੰ ਲੁਕਾਉਣ ਦੇ ਲਈ ਤੁਸੀਂ ਕਈ ਝੂਠ ਬੋਲੋਗੇ ਤਾਂ ਉਸ ਝੂਠ ਨੂੰ ਛੁਪਾ ਸਕੋਗੇ, ਨਹੀਂ ਉਹ ਝੂਠ ਫੜਿਆ ਜਾਏਗਾ ਤੁਹਾਡਾ। ਔਰ ਇਹ ਗੱਲ ਵੀ ਚੇਤੇ ਰੱਖਣੀ, ਜਦੋਂ ਝੂਠ ਚੱਲਦਾ ਹੈ ਤਾਂ ਬਹੁਤ ਕੁਝ ਨਾਲ ਲੈ ਕੇ ਚੱਲਦਾ ਹੈ, ਇਕੱਲਾ ਨਹੀਂ ਚੱਲਦਾ ਝੂਠ, ਉਹਨੂੰ ਬਹੁਤ ਕੁਝ ਨਾਲ ਲੈ ਕੇ ਚੱਲਣਾ ਪੈਂਦਾ ਹੈ, ਕਈ ਝੂਠੇ ਲੈ ਕੇ ਚੱਲਣੇ ਪੈਂਦੇ ਨੇ ਨਾਲ। ਪਰ ਜਦੋਂ ਸੱਚ ਚੱਲਦਾ ਹੈ, ਕਿਸੇ ਨੂੰ ਨਾਲ ਲੈ ਕੇ ਨਹੀਂ ਜਾਂਦਾ, ਉਹ ਇਕੱਲਾ ਹੀ ਚੱਲਦਾ ਹੈ। ਜਦੋਂ ਸੱਚ ਚੱਲਦਾ ਹੈ ਨਾ, ਇਕੱਲਾ ਚੱਲੇਗਾ, ਉਹ ਕਿਸੇ ਨੂੰ ਨਾਲ ਨਹੀਂ ਲੈ ਕੇ ਤੁਰਦਾ। ਝੂਠ ਜਦੋਂ ਤੁਰਦਾ ਹੈ, ਆਪਣੇ ਨਾਲ ਬਹੁਤ ਕੁਝ ਲੈ ਕੇ ਤੁਰਦਾ ਹੈ, ਤੇ ਜਦੋਂ ਸੱਚ ਤੁਰਦਾ ਹੈ, ਇਕੱਲਾ ਹੀ ਤੁਰਦਾ ਹੈ, ਸੱਚ ਨਾਲ ਕੋਈ ਨਹੀਂ ਹੁੰਦਾ। ਇਸ ਕਰਕੇ ਸੱਚਾ ਬੰਦਾ ਕਈ ਵਾਰ ਇਕੱਲਾ ਹੀ ਰਹਿ ਜਾਂਦਾ ਹੈ ਵਿਚਾਰਾ। ਝੂਠ ਦੇ ਨਾਲ ਬੜਾ ਹੈ ਤੁਰਦੇ ਹੁੰਦੇ ਨੇ, ਸੱਚਾ ਵਿਚਾਰਾ ਇਕੱਲਾ ਹੀ ਖੜਾ ਰਹਿ ਜਾਂਦਾ, ਕਿਉਂਕਿ ਉਹਦਾ ਸੁਭਾਅ ਹੈ ਨਾ ਕਿ ਕਿਸੇ ਨੂੰ ਨਾਲ ਨਹੀਂ ਲੈ ਕੇ ਤੁਰਨਾ। ਭਾਈ ਮੈਂ ਸੱਚਾ ਹਾਂ, ਸੱਚਾ ਸੱਚਾ ਹੀ ਰਹੇਗਾ, ਝੂਠਾ ਝੂਠਾ ਹੀ ਰਹੇਗਾ।